ਰਹਿਣ ਦੇ ਹੁਣ, ਆਇਆ ਇੱਕ ਮਿੰਟ।
ਬੱਚੇ, ਸਾਹਮਣੇ ਦੇਖੋ ਸਾਰੇ।
ਫੋਟੋ ਉਹਨਾਂ ਦੇ ਘਰ ਲੱਗਣਗੇ, ਉਹਨਾਂ ਨੂੰ ਬੱਚਿਆਂ ਨੂੰ ਯਾਦ ਹੈ ਕਿ ਛੋਟੇ ਹੁੰਦਿਆਂ ਅਸੀਂ ਸਟੇਜ ਤੇ ਜਿੱਦਾਂ ਪਰਫਾਰਮ ਕੀਤਾ ਹੈ।
ਸਾਡੇ ਮੈਨੇਜਿੰਗ ਡਾਇਰੈਕਟਰ ਸਰਦਾਰ ਮੰਗਲ ਸਿੰਘ ਜੀ ਕਿਸ਼ਨਪੁਰੀ ਸਾਹਿਬ ਤੇ ਭੈਣ ਜੀ ਪ੍ਰਿੰਸੀਪਲ ਮੈਡਮ ਅਮਰਦੀਪ ਕੌਰ ਜੀ ਬਹੁਤ ਸੁਚੱਜੇ ਢੰਗ ਦੇ ਨਾਲ ਇਲਾਕੇ ਦੀ ਸੇਵਾ ਕਰ ਰਹੇ ਨੇ। ਬੜਾ ਵਧੀਆ ਪਰਫਾਰਮੈਂਸ ਦੇ ਰਹੇ ਨੇ ਇਲਾਕੇ ਦੇ ਵਿੱਚ। ਮੈਂ ਜਦੋਂ ਸੁਬਾਹ ਆਇਆ ਸੀਗਾ, ਮੈਨੂੰ ਸਾਰੇ ਹੀ ਇਹਨਾਂ ਨੇ ਪ੍ਰਾਈਜ਼ ਜਿਹੜੇ ਆ ਮੈਂ ਦੇਖੇ, ਬਾਹਰ ਡਿਸਪਲੇ ਲਾਇਆ ਸੀਗਾ। ਸੋ ਜਦੋਂ ਅੱਜ ਦਾ ਇਹ ਪ੍ਰੋਗਰਾਮ ਚਾਹੇ ਛੋਟੇ ਬੱਚਿਆਂ ਦਾ ਆ, ਅਪ ਟੂ 4th class ਤੱਕ ਆ, ਪਰ ਬੱਚੇ ਜੋ ਮੈਸੇਜ ਦੇ ਰਹੇ ਨੇ ਜਾਂ ਜੋ ਬੱਚਿਆਂ ਨੂੰ ਸਿਖਾਇਆ ਗਿਆ ਆ ਜਾਂ ਜਿਸ ਤਰ੍ਹਾਂ ਬੱਚਿਆਂ ਦੀ ਪਰਵਰਿਸ਼ ਇਸ ਇੰਸਟੀਚਿਊਟ ਦੇ ਵਿੱਚ ਕੀਤੀ ਜਾ ਰਹੀ ਆ, ਮੈਂ ਧੰਨਵਾਦੀ ਆ ਪ੍ਰਿੰਸੀਪਲ ਸਾਹਿਬ ਦਾ, ਸਟਾਫ ਦਾ। ਔਰ ਜੋ ਇੱਕ ਬੰਦੇ ਦੀ ਇੱਛਾ ਹੁੰਦੀ ਆ ਕਿ ਮੇਰਾ ਬੱਚਾ ਵੱਡਾ ਹੋ ਕੇ ਇਸ ਪੋਜੀਸ਼ਨ ਤੇ ਜਾਵੇ, ਮੋਰਲ ਵੈਲਿਊਜ਼ ਸਿੱਖੇ, ਦੇਸ਼ ਦੀ ਸੇਵਾ ਕਰੇ। ਖਾਸ ਤੌਰ ਤੇ ਇਹਨਾਂ ਨੇ ਜਿਹੜੀ ਏਅਰ ਫੋਰਸ, ਨੇਵੀ, ਇਨਫੈਂਟਰੀ ਨਾਲ ਸੰਬੰਧਿਤ ਬੱਚਿਆਂ ਦੀਆਂ ਪਰਫਾਰਮੈਂਸ ਜਿਹੜੀਆਂ ਨੇ, ਉਹ ਬੜੀਆਂ ਸਲਾਹੁਣਯੋਗ ਨੇ। ਸੋ ਮੇਰੇ ਵੱਲੋਂ ਮੁਬਾਰਕਬਾਦ ਸਮੂਹ ਸਟਾਫ ਨੂੰ, ਪ੍ਰਿੰਸੀਪਲ ਸਾਹਿਬ ਨੂੰ ਔਰ ਢੇਰ ਸਾਰੀਆਂ ਸ਼ੁਭ ਕਾਮਨਾਵਾਂ ਕਿ ਤੁਸੀਂ ਇਸ ਤਰ੍ਹਾਂ ਹੀ ਅੱਗੇ ਵਧਦੇ ਰਹੋ, ਇਲਾਕੇ ਦੀ, ਕੌਮ ਦੀ, ਦੇਸ਼ ਦੀ ਸੇਵਾ ਜਿਹੜੀ ਆ ਉਹ ਕਰਦੇ ਰਹੋ। ਪਰਮਾਤਮਾ ਤੁਹਾਨੂੰ ਲੰਬੀਆਂ ਉਮਰਾਂ ਬਖਸ਼ੇ, ਚੰਗੀਆਂ ਸਿਹਤਾਂ ਬਖਸ਼ੇ। ਤੁਸੀਂ ਇਸ ਤਰ੍ਹਾਂ ਹੀ ਜਿਹੜੀ ਆ ਸੇਵਾ ਦੇ ਵਿੱਚ ਆਪਣਾ ਯੋਗਦਾਨ ਜਿਹੜਾ ਉਹ ਪਾਉਂਦੇ ਰਹੋ ਤੇ ਜੰਡਿਆਲਾ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਦਾ ਅੱਗੇ ਵਧਦਾ ਰਹੇ। ਬਹੁਤ ਬਹੁਤ ਧੰਨਵਾਦ।
ਉਹ ਇੱਕ ਇਹੋ ਜਿਹੀ ਸਟੇਜ ਹੈ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਐਕਸਪੋਜ਼ਰ ਦਿੰਦਾ ਬੱਚੇ ਨੂੰ ਔਰ ਸਾਡੀ ਐਜ਼ ਅ ਟੀਮ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਬੱਚੇ ਜਦੋਂ ਆਫਟਰ ਪਲੱਸ 2 ਉਹ ਇਸ ਸਕੂਲ ਵੱਲ ਮੁੜ ਕੇ ਦੇਖਣ ਤਾਂ ਉਹ ਕਹਿਣ ਕਿ ਵਾਕਿਆ ਹੀ ਸਕੂਲ ਨੇ ਸਾਨੂੰ ਬਹੁਤ ਕੁਛ ਜੋ ਸਾਡੇ ਅੰਦਰ ਸੀਗਾ, ਉਹ ਬਾਹਰ ਟੈਲੈਂਟ ਸਾਡੇ ਅੰਦਰ ਭਰ ਦਿੱਤਾ। ਸੋ ਟੀਚਰ ਦਾ ਕੰਮ ਇਹੀ ਹੈ ਕਿ ਉਹਨੂੰ ਐਕਸਪੋਜ਼ਰ ਦੇਣਾ। ਔਰ ਅੱਜ ਜੋ ਸਟੇਜ ਦੇ ਉੱਪਰ ਪੈਰਾਡਾਈਜ਼ ਔਰ ਓਸ਼ਨ ਨੂੰ ਬਚਾਉਣ ਦੀ ਗੱਲ ਹੋਈ ਹੈ, I think ਇੱਕ ਉਹੀ ਸਟੇਜ ਸਫਲ ਹੈ ਜਿਹਦੇ ਵਿੱਚ ਨੌਲੇਜ ਔਰ ਕਲਚਰ ਔਰ ਐਕਸਪੀਰੀਅੰਸ ਔਰ ਇੱਕ ਮੈਸੇਜ ਜਿਹੜਾ ਪੇਰੈਂਟਸ ਤੱਕ ਪਹੁੰਚਿਆ, I think ਇਹ ਬਹੁਤ ਦੂਰ ਤੱਕ ਜਾਏਗਾ। ਰੀਜ਼ਨ ਬੀਇੰਗ ਕਿ ਜਿਹੜੇ ਬੱਚੇ ਨੇ ਸਾਡੇ ਨਾ, ਇਹ ਸਾਡਾ ਜਿੱਦਾਂ ਅਸੀਂ ਪੌਦੇ ਲਾਉਂਦੇ ਹਾਂ ਤੇ ਗਰਾਸ ਰੂਟ ਲੈਵਲ ਆ। ਅਗਰ ਅਸੀਂ ਇਹਨਾਂ ਦੇ ਵਿੱਚ ਇਹ ਕੌਨਫੀਡੈਂਸ ਭਰਤਾ ਕਿ ਇਹ ਸਾਡੀ ਧਰਤੀ ਆ ਔਰ ਅਸੀਂ ਇਹ ਧਰਤੀ ਨੂੰ ਬਚਾਉਣਾ ਆ ਔਰ ਉਹਦੇ ਬਚਾਉਣ ਲਈ ਸਾਨੂੰ ਕੀ ਕੁਛ ਕਰਨਾ ਪਏਗਾ, ਉਹ ਅੱਜ ਸਭ ਬੱਚਿਆਂ ਨੇ ਸਟੇਜ ਦੇ ਉੱਪਰ ਦੱਸਿਆ। ਔਰ ਮੈਨੂੰ ਉਮੀਦ ਹੈ ਕਿ ਜਿਹੜੇ ਮੈਸੇਜ ਪੇਰੈਂਟਸ ਇੱਥੋਂ ਲੈ ਕੇ ਗਏ ਨੇ, ਉਹ ਉਹਨਾਂ ਦੇ ਨਾਲ ਲਾਈਫ ਟਾਈਮ ਰਹੇਗਾ। And I am very much happy ਕਿ ਸਾਰੇ ਟੀਚਰਸ ਨੇ ਬਹੁਤ ਅੱਛਾ ਐਫਰਟ ਕੀਤਾ।
ਸਫਰੇ ਜਿਹੜਾ ਜੰਨਤ ਆ, ਉਹ ਇੱਕ ਪਾਣੀ ਦੇ ਥੀਮ ਤੇ, ਓਸ਼ਨ ਤੇ ਜਿਹੜਾ ਆਧਾਰਿਤ ਸੀਗਾ ਔਰ ਇਹਦੇ ਵਿੱਚ ਬੱਚਿਆਂ ਨੇ, 410 ਬੱਚਿਆਂ ਨੇ ਪਾਰਟੀਸੀਪੇਟ ਕੀਤਾ। ਇੱਕ ਮੈਸੇਜ ਜਿਹੜਾ ਅਸੀਂ ਬੋਲ ਕੇ ਨਹੀਂ ਦੱਸ ਸਕਦੇ, ਉਹ ਬੱਚਿਆਂ ਨੇ ਪਰਫੋਰਮ ਕਰਕੇ ਦੱਸਿਆ ਕਿ ਸਮੁੰਦਰ ਨੂੰ ਗੰਦਿਆਂ ਨਹੀਂ ਕਰਨਾ, ਉਹਨੂੰ ਸਾਫ਼ ਰੱਖਣਾ। ਔਰ ਮੇਰੇ ਖਿਆਲ ਨਾਲ ਕਿ ਇਹ ਜਿਹੜੀ ਗੱਲ ਅਸੀਂ ਸਮਝਾਉਣ ਤੱਕ ਕਾਫੀ ਹੱਦ ਤੱਕ ਕਾਮਯਾਬ ਵੀ ਹੋਵਾਂਗੇ, ਕਿਉਂਕਿ ਜਿਹੜੀ ਇੱਕ ਅੱਖੀਂ ਵੇਖੀ ਚੀਜ਼ ਆ, ਉਹਨੂੰ ਅਸੀਂ ਚੰਗੀ ਤਰ੍ਹਾਂ ਅਡੋਪਟ ਕਰਦੇ ਹਾਂ ਜਾਂ ਕਿ ਸੁਣ ਕੇ। ਔਰ ਬੱਚਿਆਂ ਨੇ ਹਰ ਚੀਜ਼, ਹਰ ਕੋਨਾ ਜਿਹੜਾ ਸਮੁੰਦਰ ਦਾ ਜਿਹੜਾ ਹੈ ਉਹ ਕਵਰ ਕੀਤਾ ਔਰ ਇਹ ਮੈਸੇਜ ਜਿਹੜਾ ਵਾ ਦੇਣ ਦੀ ਕੋਸ਼ਿਸ਼ ਹੀ ਕੀਤੀ ਹੈ ਕਿ ਵਾਤਾਵਰਨ ਹੋਵੇ, ਭਾਵੇਂ ਪਾਣੀ ਹੋਵੇ ਤੇ ਭਾਵੇਂ ਕੁਛ ਵੀ ਹੋਵੇ, ਉਸ ਨੂੰ ਬਚਾਉਣ ਵਾਸਤੇ ਸਾਨੂੰ ਯਤਨਸ਼ੀਲ ਹੋਣਾ ਚਾਹੀਦਾ।
ਸੇਂਟ ਸੋਲਜਰ ਇਲੀਟ ਕਾਨਵੈਂਟ ਸਕੂਲ ਦਾ ਅੱਜ ਸਾਲਾਨਾ ਫੰਕਸ਼ਨ ਸੀ ਜੂਨੀਅਰ ਵਿੰਗ ਦਾ। ਇਹਦਾ ਜਿਹੜਾ ਥੀਮ ਸੀਗਾ ਪੈਰਾਡਾਈਜ਼ ਕਾਮ ਆਫ ਓਸ਼ਨ। ਇਹਦੇ ਵਿੱਚ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਸੀਗੇ ਕਿ ਸਾਡਾ ਪਾਣੀ ਜਿਹੜਾ ਵਾ ਉਹ ਖਰਾਬ ਹੋ ਰਿਹਾ, ਉਹ ਪੋਲਿਊਟ ਹੋ ਰਿਹਾ। ਸਮੁੰਦਰ ਦਾ ਜਿਹੜਾ ਪਾਣੀ ਆ ਉਹ ਇੰਨਾ ਖਰਾਬ ਹੋ ਗਿਆ ਹੈ ਕਿ ਸਮੁੰਦਰਾਂ ਦੇ ਕੰਢੇ 'ਤੇ ਮੱਛੀਆਂ ਮਰੀਆਂ ਪਈਆਂ, ਉਹਨਾਂ ਨੂੰ ਮਤਲਬ ਬਚਾਉਣਾ ਵਾ। ਉੱਥੇ ਲੋਕਾਂ ਨੂੰ ਇੱਕ ਜ਼ਹਿਰੀਲਾ ਪਣ ਜਿਹੜਾ ਉਹ ਪੈਦਾ ਹੋਈ ਜਾ ਰਿਹਾ, ਉਹਨੂੰ ਬਚਾਉਣਾ। ਉਸ ਮੈਸੇਜ ਨੂੰ ਦੇਣ ਵਾਸਤੇ ਅਸੀਂ ਇੱਕ ਰੱਖਿਆ ਸੀਗਾ ਕਿ ਇੱਕ ਓਸ਼ਨ ਇੱਕ ਸਮੁੰਦਰ ਹੈ ਔਰ ਇਸ ਨੂੰ ਬਚਾਉਣਾ ਕਿੰਨਾ ਜ਼ਰੂਰੀ ਹੈ। ਅਤੇ ਇਹ ਜੰਨਤ ਹੈ, ਪਾਣੀ ਜੰਨਤ ਹੈ, ਪਾਣੀ ਤੋਂ ਬਗੈਰ ਜੰਨਤ ਬਣ ਹੀ ਨਹੀਂ ਸਕਦੀ। ਇਸ ਕਰਕੇ ਪਾਣੀ ਕਿਸ ਤਰ੍ਹਾਂ ਬਚਾਇਆ ਜਾ ਕੇ, ਡਾਇਰੈਕਟ ਕਹਿਣਾ ਕਿ ਪਾਣੀ ਬਚਾਓ। ਅਸੀਂ ਇਹ ਸਫਰੇ ਜੰਨਤ ਜਿਹੜਾ ਸੀਗਾ ਵੀ ਪਾਣੀ ਬਚਾਓ, ਪਾਣੀ ਨੂੰ ਸਾਫ਼ ਰੱਖੋ। ਪਾਣੀ ਸਾਫ਼ ਰੱਖਣ ਨਾਲ ਹੀ ਸਾਡਾ ਜਿਹੜਾ ਜ਼ਿੰਦਗੀ ਹੈ ਉਹ ਜੰਨਤ ਜਿਹੜਾ ਉਹ ਬਚ ਸਕਦੀ ਹੈ।
ਔਰ ਸਰ, ਜਿਸ ਤਰੀਕੇ ਨਾਲ ਪੈਪ ਜਿਹੜੀ ਹੈਗੀ ਆ, ਉਹ ਦੇਖੋ, ਇੱਕ ਪੇਂਡੂ ਏਰੀਆ ਦਾ ਸਕੂਲ ਹੀ ਆਪਾਂ ਕਹਿ ਸਕਦੇ ਜੰਡਿਆਲਾ ਗੁਰੂ, ਲੇਕਿਨ ਜਿਸ ਤਰੀਕੇ ਦੇ ਨਾਲ ਤੁਸੀਂ ਮੱਲਾਂ ਮਾਰੀਆਂ ਨੇ ਮਜੀਠਾ 'ਚ ਵੀ ਔਰ ਇੱਥੇ ਵੀ।
ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਬੱਚੇ ਬਹੁਤ ਕੰਮ ਕਰਦੇ ਆ। ਇਹ ਜਿੰਨੇ ਅਵਾਰਡ ਮਿਲਦੇ ਆ ਡਿਊ ਟੂ ਆਵਰ ਸਟੂਡੈਂਟਸ। ਸਾਡੇ ਬੱਚੇ ਪਰਫਾਰਮ ਕਰਦੇ ਆ, ਜਦੋਂ ਪਰਫਾਰਮ ਕਰਦੇ ਆ ਫਿਰ ਸੰਸਥਾਵਾਂ ਸਾਨੂੰ ਪ੍ਰਾਈਡ ਦਿੰਦੀਆਂ। ਤਾਂ ਸਾਨੂੰ ਅੱਗੇ ਦੋ ਪ੍ਰਾਈਡ ਜਿਹੜੇ ਆ, ਇੱਕ ਪ੍ਰਾਈਡ ਆਫ ਇੰਡੀਆ ਮੈਡਮ ਅਮਰਪ੍ਰੀਤ ਕੌਰ ਨੂੰ ਮਿਲ ਰਿਹਾ, ਇੱਕ ਪ੍ਰਾਈਡ ਆਫ ਇੰਡੀਆ ਅਮਨਦੀਪ ਪ੍ਰਿੰਸੀਪਲ ਨੂੰ ਮਿਲ ਰਿਹਾ। ਦੋਨੋਂ ਮਿਲ ਰਹੇ, ਦੋ ਸਕੂਲ ਹੈ, ਦੋਵੇਂ ਆਪਣੀ ਥਾਂ 'ਤੇ ਬੜੇ ਜ਼ੋਰ ਲਾ ਰਹੇ ਆ ਔਰ ਦੋ ਪ੍ਰਾਈਡ ਜਿਹੜੇ ਆ ਉਹ ਇੱਕ 28 ਨੂੰ ਮਿਲਣਾ, ਇੱਕ 6 ਤਰੀਕ ਨੂੰ ਮਿਲਣਾ। ਤੋ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਬੱਚਿਆਂ ਦੀ ਹੋਲਿਸਟਿਕ ਡਿਵੈਲਪਮੈਂਟ ਕਰੀਏ। ਬੱਚਿਆਂ ਨੂੰ ਹਰ ਚੀਜ਼ ਜਿਹੜੀ ਹੈ, ਹਰ ਬੱਚੇ ਦੇ ਕੋਈ ਨਾ ਕੋਈ ਇੰਸਟਿੰਕਟ ਹੁੰਦੀ ਹੈ, ਉਹ ਇੰਸਟਿੰਕਟ ਨੂੰ ਲੱਭੀਏ, ਉਹਨੂੰ ਤਰਾਸ਼ੀਏ ਔਰ ਜਦੋਂ ਤਰਾਸ਼ਾਂਗੇ ਤਾਂ ਕੋਈ ਨਾ ਕੋਈ ਬੱਚੇ ਅਗਾਂਹ ਨਿਕਲਣਗੇ। ਜਿਸ ਤਰ੍ਹਾਂ ਹੈ ਕਿ ਸਾਡੇ 28 ਬੱਚੇ ਇਕੱਲੇ ਜੰਡਿਆਲੇ ਗੁਰੂ ਦੇ ਜਿਹੜੇ ਆ ਉਹ ਨੈਸ਼ਨਲ ਖੇਡ ਕੇ ਆਏ ਆ। ਇਸ ਤਰ੍ਹਾਂ ਹੀ ਸਾਡੇ ਮਜੀਠਾ ਸਕੂਲ ਦੇ ਕਿੰਨੇ ਬੱਚੇ ਖੇਡ ਕੇ ਆਏ?
10 ਬੱਚੇ ਮਜੀਠਾ ਸਕੂਲ ਦੇ ਖੋਲ੍ਹ ਕੇ ਆਏ ਔਰ ਇੱਕ ਲੜਕੀ ਜਿਹੜੀ ਹੈ ਅਸ਼ੀਸ਼ ਕੌਰ, ਉਹ ਥਰਡ ਆਈ ਹੈ ਨਾ?
ਨੈਸ਼ਨਲ ਵਿਨ ਕਰਕੇ। ਗੁਰਸੀਸ ਕੌਰ।
ਗੁਰਸੀਸ।
ਗੁਰਅਸ਼ੀਸ਼ ਕੌਰ, ਉਹ ਨੈਸ਼ਨਲ ਦੇ ਵਿੱਚੋਂ ਥਰਡ ਆਈ ਹੈ।
ਬ੍ਰੌਂਜ਼ ਮੈਡਲ।
3000 ਮੀਟਰ।
3000 ਮੀਟਰ ਵਿੱਚੋਂ। ਤੋਂ ਅਸੀਂ ਐਕਸੈਲ ਕਰ ਰਹੇ ਹਾਂ। ਹਰ ਸਾਲ ਬੱਚੇ ਜਿਹੜੇ ਆ ਉਹ ਅੱਗੇ ਆ ਰਹੇ ਆ। ਸਪੋਰਟਸ ਵਿੱਚ ਐਕਸੈਲ ਕਰ ਰਹੇ ਹਾਂ, ਐਜੂਕੇਸ਼ਨ ਐਕਸੈਲ ਕਰ ਰਹੇ ਹਾਂ, ਕਲਚਰ ਵਿੱਚੋਂ ਵੀ ਐਕਸੈਲ ਕਰ ਰਹੇ ਹਾਂ। ਅਸੀਂ ਪ੍ਰੋਜੈਕਟ ਜਿਹੜੀ ਰੇਸ ਹੈ ਕਿ ਸਾਇੰਸ ਦੀ ਯੁੱਗ ਹੈ ਤੇ ਸਾਇੰਸ ਦਾ ਜਿਹੜਾ ਪ੍ਰੋਜੈਕਟ ਆਇਆ ਵਾ ਸਾਡਾ, ਉਹ ਪ੍ਰੋਜੈਕਟ ਜਿਹੜਾ ਵਾ ਉਹ ਥਰਡ ਆਇਆ ਵਾ ਪੰਜਾਬ ਦੇ ਵਿੱਚੋਂ। ਤੇ ਤੁਸੀਂ ਜਦੋਂ 9 ਤਰੀਕ ਨੂੰ ਆਓਗੇ, 9 ਫਿਰ ਫੰਕਸ਼ਨ ਆ, ਉਹ ਵੱਡਿਆਂ ਦਾ ਹੋਊਗਾ। ਤੁਹਾਨੂੰ ਉਹ ਸਾਰੇ ਪ੍ਰੋਜੈਕਟਸ ਜਿਹੜੇ ਬੱਚੇ ਸਾਡੇ ਤਿਆਰ ਕਰਦੇ ਆ, ਵਰਕਿੰਗ ਪ੍ਰੋਜੈਕਟਸ, ਉਹ ਦਿਖਾਵਾਂਗੇ। ਅਸੀਂ ਬੱਚਿਆਂ ਨੂੰ ਦੇ ਵਿੱਚ ਇੱਕ ਹੱਲਾਸ਼ੇਰੀ ਭਰਦੇ ਹਾਂ। ਸਾਡਾ ਕੰਮ ਹੈ ਬੱਚਿਆਂ ਨੂੰ ਕਹਿਣਾ ਵੀ ਤਗੜੇ ਹੋ ਜਾਓ, you can do. ਅਸੀਂ ਕਿੱਥੋਂ ਕਨਵਰਟ ਕਰਦੇ ਹਾਂ? I can't do, I never do, I will do. ਅਸੀਂ ਉਹ ਕੰਮ ਕਰਦੇ ਹਾਂ ਕਿ ਬੱਚਾ ਕਹੇਗਾ I have do, I have done. ਜਦੋਂ I have done ਆ ਜਾਂਦਾ, ਉਦੋਂ ਬੱਚਾ ਜਿਹੜਾ ਉਹ ਕਰਦਾ। ਅਸੀਂ ਉਹ ਆਈ ਕਾਂਟ do ਤੋਂ ਬੱਚੇ ਨੂੰ ਰਿਫਾਈਨ ਕਰਦੇ ਕਰਦੇ I have done ਤੇ ਲੈ ਜਾਂਦੇ ਹਾਂ। ਉਹ ਸਕੂਲ ਦੀ ਜਿਹੜੀ ਇੱਕ ਵਿਜ਼ਨ ਹੈ, ਉਹਦੇ ਨਾਲ ਹੀ ਬੱਚੇ ਐਕਸੈਲ ਕਰਦੇ ਆ।